Punjab Primetv ਦੇਖੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਰਦੀਪ ਸਿੰਘ। ਤੁਹਾਨੂੰ ਦੱਸ ਦਈਏ ਕਿ ਹਲਕਾ ਸਾਹਨੇਵਾਲ ਤੋਂ ਆਪ ਵਿਧਾਇਕ MLA Hardeep Singh ਮੁੰਡੀਆ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਦੌਰਾਨ ਉਹਨਾਂ ਨੇ ਦੱਸਿਆ ਹੈ ਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਆਈ ਸੀ। ਉਹਦੇ ਦੌਰਾਨ ਉਹਨਾਂ ਨੇ ਕਿਹਾ ਸੀ ਕਿ 2022 ਤੋਂ ਡਾਕਟਰ ਭੀਮ ਰਾਓ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਅਸੀਂ ਸਰਕਾਰੀ ਦਫ਼ਤਰਾਂ ਦੇ ਵਿੱਚ ਲਗਾਵਾਂਗੇ। ਤੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਹਰਦੀਪ ਸਿੰਘ ਮੁੰਡੀਆ।
ਅੱਜ ਬਹੁਤ ਹੀ ਇੱਕ ਮਹੱਤਵਪੂਰਨ ਮੁੱਦੇ ਤੇ ਅੱਜ ਮੈਂ ਹਲਕਾ ਸਾਹਨੇਵਾਲ ਦੇ ਵਿੱਚ, ਕਿਉਂਕਿ ਮੈਂ ਹਲਕਾ ਸਾਹਨੇਵਾਲ ਦਾ ਵਿਧਾਇਕ ਹਾਂ, ਤੁਹਾਡੇ ਸਾਰੇ ਮੀਡੀਆ ਵਾਲੇ ਵੀਰਾਂ ਨਾਲ ਵਿਚਾਰ ਜਿਹੜੇ ਸਾਂਝੇ ਕਰਨੇ ਚਾਹੁੰਦਾ ਕਿ ਜਦੋਂ ਜਿਸ ਸੋਚ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਆਪਣਾ ਸਰਕਾਰ ਬਣੀ ਸੀ 2022 ਦੇ ਵਿੱਚ, ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚੋਣ ਲੜ ਰਹੀ ਸੀ, ਅਸੀਂ ਪੰਜਾਬ ਦੇ ਲੋਕਾਂ ਸਾਹਮਣੇ ਦੋ ਤਸਵੀਰਾਂ, ਦੋ ਵਿਚਾਰ ਪੇਸ਼ ਕੀਤੇ ਸਨ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਤੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਜਿਹੜੇ ਵਿਚਾਰ ਸਨ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਹਰ ਸਰਕਾਰੀ ਦਫ਼ਤਰਾਂ ਵਿੱਚ, ਇੱਥੋਂ ਤੱਕ ਸਾਡੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਚੇਅਰਮੈਨ ਸਾਹਿਬਾਨਾਂ ਤੇ ਸਰਕਾਰੀ ਅਫਸਰਾਂ ਵਿੱਚ ਜਿਹੜੀ ਫੋਟੋ ਲਗਾਈ ਹੋਈ, ਤਸਵੀਰ ਲਗਾਈ ਹੋਈ ਹੈ। ਅੱਜ ਪੰਜਾਬ ਵਿੱਚ ਦੋ ਚੀਜ਼ਾਂ 'ਤੇ ਅਸੀਂ ਕੰਮ ਕਰ ਰਹੇ ਹਾਂ। ਪੰਜਾਬ ਵਿੱਚ ਭ੍ਰਿ.ਸ.ਟਾ.ਚਾ.ਰ ਦਾ ਖਾਤਮਾ ਕੀਤਾ ਜਾਵੇਗਾ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਸੋਚ ਹੈ, ਆਮ ਆਦਮੀ ਪਾਰਟੀ ਨੇ ਅਪਣਾਇਆ ਹੈ। ਦੇਸ਼ ਨੂੰ ਆਜ਼ਾਦੀ ਮਿਲੇ 75 ਸਾਲ ਹੋ ਗਏ, ਪਰ ਦੇਸ਼ ਵਿੱਚ ਭਾਰਤ ਦੀਆਂ ਸਾਰੀਆਂ ਹਾਈ ਕੋਰਟਾਂ ਵਿੱਚ, ਕਿਸੇ ਵੀ ਰਾਜ ਵਿੱਚ ਵਕੀਲਾਂ ਦਾ, ਸਰਕਾਰੀ ਵਕੀਲਾਂ ਦੀ ਭਰਤੀ ਲਈ SC ST ਲਈ ਕੋਈ ਰਾਖਵਾਂਕਰਨ ਨਹੀਂ ਸੀ। ਇਹ 2017 ਵਿੱਚ ਜਦੋਂ ਸਾਡੀ ਪਾਰਟੀ ਦੀ ਮੰਗ ਸੀ, ਉਸ ਸਮੇਂ ਕਾਂਗਰਸ ਸਰਕਾਰ ਦੀ ਸਰਕਾਰ ਸੀ, ਜਿਸ ਨੂੰ ਦੇਸ਼ ਵਿੱਚ ਇੱਕ ਦਲਿਤ ਪਾਰਟੀ ਵਿਰੋਧੀ ਵਜੋਂ ਜਾਣਿਆ ਹੈ, ਜਿਸ ਨੇ ਹਮੇਸ਼ਾ ਹੀ ਦਲਿਤ ਵਿਰੋਧੀ ਫੈਸਲੇ ਲਏ। ਇਸ ਨੇ 5 ਸਾਲਾਂ ਤੱਕ ਸਾਡੀ ਵੱਲ ਧਿਆਨ ਨਹੀਂ ਦਿੱਤਾ। 2022 ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਮੌਕਾ ਦਿੱਤਾ। ਉਸ ਸਮੇਂ ਅਸੀਂ ਪੰਜਾਬ ਦੇ ਲੋਕਾਂ ਨਾਲ ਅਤੇ ਖਾਸ ਕਰਕੇ ਪੰਜਾਬ ਦੇ ਅਨੁਸੂਚਿਤ ਜਾਤ, ਪਰ ਇਹ ਦੁੱਖ ਦੀ ਗੱਲ ਹੈ ਕਿ ਕਾਂਗਰਸ ਪਾਰਟੀ 75 ਸਾਲਾਂ ਤੱਕ ਦਲਿਤਾਂ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਨਾਮ ਤੇ ਵੋਟਾਂ ਲੈਂਦੀ ਰਹੀ ਅਤੇ ਕਈ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਵੀ ਵੋਟਾਂ ਲੈਂਦੇ ਰਹੇ। ਕਿਸੇ ਨੇ ਵੀ ਦਲਿਤਾਂ ਭਾਈਚਾਰੇ ਦਾ ਸਮਰਥਨ ਨਹੀਂ, ਕਿਸੇ ਨੇ ਨਹੀਂ ਸੋਚਿਆ ਕਿ ਸਾਨੂੰ ਦਲਿਤਾਂ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਚੰਗੀਆਂ ਪੋਸਟਾਂ ਦੇਣੀਆਂ ਚਾਹੀਦੀਆਂ ਹਨ। ਉਹ ਤੀਜੇ ਅਤੇ ਚੌਥੇ ਦਰਜੇ ਵਿੱਚ ਰਾਖਵਾਂਕਰਨ ਦਿੰਦੇ ਰਹੇ, ਪਰ ਉਹਨਾਂ ਨੇ ਕਦੇ ਵੀ ਦੇਸ਼ ਦੇ ਨਿਆਂ ਪ੍ਰਣਾਲੀ ਵਿੱਚ ਰਾਖਵਾਂਕਰਨ ਦੇਣ ਦੀ ਪਰਵਾਹ ਨਹੀਂ ਕੀਤੀ। ਜਦੋਂ 2022 ਵਿੱਚ ਸਾਡੀ ਸਰਕਾਰ ਆਈ ਤਾਂ ਅਸੀਂ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੁਰੰਤ ਹੁਕਮ ਦਿੱਤਾ ਕਿ ਜਿੱਥੇ ਵੀ ਸਰਕਾਰੀ ਵਕੀਲਾਂ ਦੀਆਂ ਅਸਾਮੀਆਂ ਹਨ, ਖਾਸ ਕਰਕੇ ਹਾਈ ਕੋਰਟ ਵਿੱਚ, ਉੱਥੇ ਜਲਦੀ ਹੀ ਪ੍ਰਬੰਧ ਕੀਤਾ ਜਾਵੇ।
ਅਸੀਂ 2017 ਦੇ ਐਕਟ ਵਿੱਚ ਖੋਜ ਲਿਆਂਦੀ ਹੈ ਅਤੇ ਉਸ ਸਮੇਂ ਅਸੀਂ ਪਹਿਲੀ ਵਾਰ 58 ਅਸਾਮੀਆਂ ਰਾਖਵਾਂ ਕਰਨ ਦੀ ਵਿਵਸਥਾ ਲਿਆਂਦੀ ਹੈ, ਭਾਵੇਂ ਉਹ ਸੀਨੀਅਰ ਐਡਵੋਕੇਟ ਜਨਰਲ ਹੋਣ ਜਾਂ ਵਧੀਕ ਐਡਵੋਕੇਟ ਜਨਰਲ ਜਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਜਾਂ ਡਿਪਟੀ ਐਡਵੋਕੇਟ ਜਨਰਲ, ਸਹਾਇਕ ਐਡਵੋਕੇਟ ਜਨਰਲ ਜਾਂ ਐਡਵੋਕੇਟ ਔਨ ਰਿਕਾਰਡ। ਇਹ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਦਲਿਤਾਂ ਅਤੇ ਪੰਜਾਬ ਦੇ ਅਨੁਸੂਚਿਤ ਜਨਜਾਤੀਆਂ ਦੇ ਹੱਕ ਵਿੱਚ ਲਿਆ ਇੱਕ ਬਹੁਤ ਵੱਡਾ ਫੈਸਲਾ। ਇਹ ਫੈਸਲਾ ਅਰਵਿੰਦ ਕੇਜਰੀਵਾਲ ਜੀ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ, ਜਿਸ ਦੇ ਤਹਿਤ 58 ਅਸਾਮੀਆਂ ਰਾਖਵੀਆਂ ਜਿਹੜੀਆਂ ਰੱਖੀਆਂ ਸਨ। ਇਸ ਵਿੱਚ ਮਾਪਦੰਡ ਸੀ ਕਿ ਸੀਨੀਅਰ ਐਡਵੋਕੇਟ ਜਨਰਲ ਦੇ ਅਹੁਦੇ ਲਈ ਆਮਦਨ 20 ਲੱਖ ਰੁਪਏ ਸਾਲਾਨਾ ਹੋਣੀ ਚਾਹੀਦੀ। ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਏ, ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ, ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਏ, ਸਹਾਇਕ ਐਡਵੋਕੇਟ ਲਈ 3.5 ਲੱਖ ਰੁਪਏ, ਐਡਵੋਕੇਟ ਔਨ ਰਿਕਾਰਡ ਲਈ ਕੁਝ ਵੀ ਨਹੀਂ ਹੋਣਾ ਚਾਹੀਦਾ। ਇਹ ਸ਼ਰਤ 2017 ਵਿੱਚ ਸੀ। ਜਦੋਂ ਅਸੀਂ ਭਾਰਤੀ ਪ੍ਰਕਿਰਿਆ ਦੇਖੀ ਅਤੇ ਸ਼ੁਰੂ ਕੀਤੀ, 58 ਅਸਾਮੀਆਂ ਵਿੱਚੋਂ 15 ਅਸਾਮੀਆਂ ਖਾਲੀ ਸਨ, ਜਿਸ ਦੇਖਿਆ ਕਿ ਉਹ ਖਾਲੀ ਕਿਉਂ ਸਨ। ਅਸੀਂ ਦੇਖਿਆ ਕਿ 2017 ਵਿੱਚ ਬਣਾਏ ਗਏ ਆਮਦਨ ਕਰ ਦੇ ਮਾਪਦੰਡਾਂ ਅਨੁਸਾਰ ਯੋਗ ਉਮੀਦਵਾਰਾਂ ਨੂੰ ਨਹੀਂ ਮਿਲੇ। ਇਹ ਇੱਕ ਇਤਿਹਾਸਕ ਫੈਸਲਾ, ਕਿਉਂਕਿ ਸਾਰੀਆਂ ਆਮਦਨੀ ਸਥਿਤੀਆਂ ਦੇ ਬਹੁਤ ਖੋਜ ਕੀਤੀ ਹੈ, ਖਾਸ ਕਰਕੇ ਆਮ ਸ਼੍ਰੇਣੀ ਲਈ। ਇਸ ਫੈਸਲੇ ਕਾਰਨ ਅਨੁਸੂਚਿਤ ਜਾਤੀ ਅਤੇ ਅਨੁਸੂਚਿਤ ਜਨਜਾਤੀ ਦੇ ਸਾਰੇ ਉਮੀਦਵਾਰਾਂ ਦਾ ਆਮਦਨ ਕਰ ਅੱਧਾ ਹੋ ਜਾਵੇਗਾ, ਯਾਨੀ ਕਿ 20 ਲੱਖ ਦੇ ਪ੍ਰਬੰਧ ਵਿੱਚ 10 ਲੱਖ ਰੁਪਏ, 15 ਲੱਖ ਦੇ ਪ੍ਰਬੰਧ ਵਿੱਚ 7.5 ਲੱਖ ਰੁਪਏ, 10 ਲੱਖ ਦੇ ਪ੍ਰਬੰਧ ਵਿੱਚ 5 ਲੱਖ ਰੁਪਏ, 7 ਲੱਖ ਦੇ ਪ੍ਰਬੰਧ ਵਿੱਚ 3.5 ਲੱਖ ਰੁਪਏ ਅਤੇ 3.5 ਲੱਖ ਦੇ ਪ੍ਰਬੰਧ ਵਿੱਚ 1,75,000 ਰੁਪਏ। ਅੱਜ ਅਸੀਂ ਇਸ ਮਾਪਦੰਡ ਵਿੱਚ ਵੱਡੀ ਢਿੱਲ ਦਿੱਤੀ ਹੈ ਜੋ 15 ਅਸਾਮੀਆਂ ਨੂੰ ਭਰਿਆ ਜਾ ਸਕੇ। ਇਹ ਸਾਡੀ ਇਮਾਨਦਾਰ ਸੋਚ ਹੈ। ਅੱਜ ਮੈਂ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਸਲਾਮ ਕਰਦਾ ਹਾਂ ਅਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਇੱਕ ਵਾਰ ਫਿਰ ਪੰਜਾਬ ਦੇ ਦਲਿਤਾਂ ਅਤੇ ਉਹਨਾਂ ਦੇ ਬੱਚਿਆਂ ਲਈ ਆਪਣਾ ਦਰਦ ਦਰਸਾਇਆ। ਅਸੀਂ ਤੁਹਾਡੀ ਪੋਸਟ ਖਾਲੀ ਨਹੀਂ ਰਹਿਣ ਦਿੱਤੀ, ਨਹੀਂ ਤਾਂ ਇੱਕ ਵੱਡਾ ਬੈਕਲੌਗ ਖਾਲੀ ਰਹੇਗਾ। ਪਰ ਜਦੋਂ ਅਸੀਂ ਦੇਖਿਆ ਕਿ 15 ਪੋਸਟਾਂ ਖਾਲੀ ਸਨ ਤਾਂ ਅਸੀਂ ਮਾਪਦੰਡ ਢਿੱਲੇ ਅਤੇ ਘਟਾ ਦਿੱਤੇ। ਅਸੀਂ ਪੰਜਾਬ ਦੇ ਸਾਰੇ ਦਲਿਤਾਂ ਵਕੀਲਾਂ ਨੂੰ ਵੱਡੀ ਰਾਹਤ ਮਿਲੀ ਹੈ ਅਤੇ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਤੋਂ ਆਉਣ ਵਾਲੇ ਵਕੀਲ ਵੀ ਅੱਜ ਯੋਗ ਬਣ ਗਏ ਹਨ, ਕਿਉਂਕਿ ਬਹੁਤ ਘੱਟ ਆਮਦਨ ਹੈ, ਹਰ ਵਕੀਲ ਇੰਨੀ ਕਮਾਈ ਕਰਦਾ ਹੈ। ਅੱਜ ਇਸ ਵਿੱਚ ਇੱਕ ਵੱਡਾ ਜਿਹੜਾ ਬਦਲਾਵ ਸਾਡੀ ਪਾਰਟੀ ਸਰਕਾਰ ਬਣ ਕੇ ਆਇਆ। ਮੈਂ ਵਕੀਲ ਸਮੂਹ, ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਧੰਨਵਾਦ ਕਰਦਾ ਹਾਂ। ਉਹਨਾਂ ਨੇ ਅੱਜ ਮਾਪਦੰਡਾਂ ਵਿੱਚ ਬਹੁਤ ਵੱਡੀ ਢਿੱਲ ਦਿੱਤੀ ਹੈ। ਸੋ ਇਹ ਆਮ ਆਦਮੀ ਪਾਰਟੀ ਦੀ ਜੇ ਲੋਕਾਂ ਨੇ ਸਰਕਾਰ ਬਣਾਈ ਤੇ ਉਹਨਾਂ ਨੇ ਹਰ ਇੱਕ ਵਰਗ ਦਾ ਜਿਹੜਾ ਪੂਰਾ ਖਿਆਲ ਰੱਖਿਆ। ਸੋ ਮੈਂ ਤੁਹਾਡੇ ਵੀ ਸਾਰੇ ਵੀਰਾਂ ਦਾ ਅੱਜ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਹਲਕਾ ਸਾਹਨੇਵਾਲ ਦੇ ਵਿੱਚ ਮੇਰੇ ਜਿਹੜਾ ਆਪਣਾ ਨਿੱਜੀ ਦਫ਼ਤਰ ਹੈ, ਇੱਥੇ ਤੁਸੀਂ ਸਾਰੇ ਪਹੁੰਚੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਜੀ, ਕੁਐਸਚਨ ਹੈ ਜੀ, ਤੁਹਾਡੀ ਸਰਕਾਰ ਜਦੋਂ ਬਣੀ ਸੀ ਉਹਨਾਂ ਨੇ ਕਿਹਾ ਸੀ ਉਪ ਮੁੱਖ ਮੰਤਰੀ ਅਸੀਂ ਐਸਸੀ ਵਰਗ ਤੋਂ ਦੇਵਾਂਗੇ, ਅਜੇ ਤੱਕ 3 ਸਾਲ ਹੋ ਚੁੱਕੇ ਨੇ ਉਪ ਮੁੱਖ ਮੰਤਰੀ ਇੱਥੇ।
ਨਹੀਂ, ਦੇਖੋ, ਇਹ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਆਮ ਆਦਮੀ ਪਾਰਟੀ 2022 ਦੇ ਵਿੱਚ ਸਰਕਾਰ ਬਣੀ, ਉਹਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਸੋ ਜਿਹੜੇ ਪੂਰੀ ਇਮਾਨਦਾਰੀ ਨਾਲ ਹਰ ਵਰਗ ਦਾ ਖਿਆਲ ਰੱਖ ਕੇ ਪੂਰੀ ਸੇਵਾ ਨਿਭਾ ਰਹੇ ਆ। ਸੋ ਮੈਂ ਹਲਕਾ ਸਾਹਨੇਵਾਲ ਦਾ ਵਿਧਾਇਕ ਅਤੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵਿੱਚ ਇੱਕ ਮੰਤਰੀ ਮੈਨੂੰ ਬਣਾਇਆ ਗਿਆ। ਸੋ ਮੈਂ ਵੀ ਜਿਹੜਾ ਮੰਤਰੀ ਬਣ ਕੇ ਪੂਰੀ ਸਰਕਾਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਹੀ ਜਿਹੜੀ ਹੈ ਉਹ ਸੇਵਾ ਪੰਜਾਬ ਦੀ ਕਰ ਰਿਹਾ ਤੇ ਅਸੀਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਾਂਗੇ।
ਇੱਕ ਅਕਾਲੀ ਦਲ ਨੇ ਸਰ ਪੀਐਸ ਘੁੰਮਣ ਜੀ ਨੂੰ ਆਪਣਾ ਉਮੀਦਵਾਰ ਜਿਹੜਾ ਐਲਾਨ ਦਿੱਤਾ ਹੈਗਾ ਜਿਮਨੀ ਚੋਣ ਵੈਸਟ ਲਈ।
ਨਹੀਂ ਸਰ, ਇਹਨਾਂ ਦਾ ਕੁਐਸਚਨ ਦਾ
ਕਿਹਨਾਂ ਨੇ?
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਪਰਉਪਕਾਰ ਸਿੰਘ ਘੁੰਮਣ ਨੂੰ ਲਾਉਂਦੇ ਹਾਂ ਜੀ ਉਮੀਦਵਾਰ।
ਕੁਛ ਕਰ ਸਕਦੇ, ਕੁਛ ਵੀ ਕਰ ਲੈਂਦੀ। ਉਹ ਤੇ ਪਹਿਲਾਂ ਤਾਂ ਕਹਿੰਦੇ ਸੀ ਪ੍ਰਧਾਨ ਕੋਈ ਹੋਰ ਬਣੂਗਾ, ਫਿਰ ਪ੍ਰਧਾਨ ਵੀ ਆਪ ਹੀ ਬਣ ਗਏ। ਸਾਰੇ ਡਰਾਮੇਬਾਜ਼ੀਆਂ, ਪੰਜਾਬ ਦੇ ਲੋਕ ਉਹਨਾਂ ਨੂੰ ਚੰਗੀ ਤਰ੍ਹਾਂ ਵਾਕਫ ਹੈ, ਉਹ ਹੁਣ ਕੁਛ ਵੀ ਕਰ ਲਏ।
ਸਰ, ਉੱਥੇ ਲੁਧਿਆਣਾ 'ਚ ਜਿਹੜੀ ਫਾਈਟ ਆ ਉਹ ਕਿਹਦੇ ਨਾਲ ਹੋਏਗੀ ਆਪ ਦੀ, ਕੀ ਲੱਗਦਾ ਤੁਹਾਨੂੰ?
ਉਹ ਦੇਖੋ, ਫਾਈਟ ਸਾਡੀ ਪਾਰਟੀ ਦੀ ਸਰਕਾਰ ਹਮੇਸ਼ਾ ਹੀ ਕੰਮਾਂ ਦੇ ਆਧਾਰ 'ਤੇ ਜਿਹੜੀ ਵੋਟ ਮੰਗਦੀ ਹੈ। ਸੋ ਵੈਸਟ ਹਲਕੇ ਦੇ ਵਿੱਚ ਆਪਾਂ ਜਾ ਕੇ ਦੇਖੀਏ, ਬਹੁਤ ਸਾਰੇ ਕੰਮ, ਤੁਸੀਂ ਸਾਰੇ ਭਰਾ ਜਾਂਦੇ ਵੀ ਹੋ, ਤੁਹਾਡਾ ਧੰਨਵਾਦ ਹੈ। ਜਿੰਨੇ ਕੰਮ ਪਹਿਲਾਂ ਸਾਡਾ ਭਰਾ ਗੁਰਪ੍ਰੀਤ ਗੋਗੀ ਨਹੀਂ ਰਿਹਾ, ਉਹਨੇ ਬੇਅੰਤ ਕੰਮ ਜਿਹੜੇ ਹਲਕਾ ਵੈਸਟ ਵਿੱਚ ਕੀਤੇ। ਅਤੇ ਜਿਹੜੇ ਸੰਜੀਵ ਅਰੋੜਾ ਜੀ ਦਾ ਜਿਹੜਾ ਪਿਛਲਾ ਇਤਿਹਾਸ ਕੱਢ ਕੇ ਦੇਖ ਲਓ, ਰਾਜ ਸਭਾ ਮੈਂਬਰ ਹੋਣ ਦੇ ਨਾਤੇ ਉਹਨਾਂ ਨੇ ਸਰਕਾਰੀ ਹਸਪਤਾਲਾਂ ਦੀ, ESI ਹਸਪਤਾਲਾਂ ਦੀ, ਹਰ ਸਕੂਲ ਦੀ, ਬਹੁਤ ਸਾਰੇ ਜਿਹੜੇ ਕਰੋੜਾਂ ਰੁਪਏ ਦੇ ਫੰਡ ਜਿਹੜੇ ਆਪਣੇ ਫੰਡਾਂ ਚੋਂ ਲਿਆ ਕੇ ਲੁਧਿਆਣੇ ਸ਼ਹਿਰ ਲਈ ਲਗਾਏ। ਇੱਥੋਂ ਤੱਕ ਕਿ ਏਅਰਪੋਰਟ ਬਣਨ ਵਿੱਚ ਵੀ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਕਹਿ ਸਕਦੇ ਹਾਂ। ਹਰ ਕੰਮ ਦੇ ਵਿੱਚ ਫੋਕਲ ਪੁਆਇੰਟ 'ਤੇ ਮੈਂ ਸੜਕਾਂ ਬਣੀਆਂ ਮੇਰੇ ਹਲਕਾ ਸਾਹਨੇਵਾਲ ਦੇ ਵਿੱਚ, ਉਹਦੇ ਵਿੱਚ ਵੀ ਮੈਂ ਉਹਨਾਂ ਦਾ ਬਹੁਤ ਸਾਥ ਲਿਆ ਸੀ। ਸੋ ਹਰ ਕੰਮ ਦੇ ਵਿੱਚ ਉਹਨਾਂ ਨੂੰ ਸ਼ੌਂਕ ਹੈ ਸੇਵਾ ਕਰਨ ਦਾ, ਨਿਮਾਣੇ ਹੈ, ਉਹਨਾਂ ਨੇ ਲੋਕ ਉਹਨਾਂ ਨੂੰ ਪਸੰਦ ਕਰਦੇ ਆ। ਸੋ ਸਾਡੀ ਪਾਰਟੀ ਨੇ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਬੇਅੰਤ ਕੰਮ ਜਿਹੜੇ ਵੈਸਟ 'ਚ ਕਰਵਾਏ ਗਏ। ਅਸੀਂ ਤੇ ਕੰਮ ਦੇ ਆਧਾਰ 'ਤੇ ਲੋਕਾਂ ਨੂੰ ਵੋਟ ਮੰਗਾਂਗੇ ਅਤੇ ਬੇਨਤੀ ਕਰਾਂਗੇ ਕਿ ਆਉਣ ਵਾਲੇ 2 ਸਾਲ ਅਜੇ ਅਸੀਂ ਤੁਹਾਡਾ ਕੋਈ ਵੀ ਕੰਮ ਜਿਹੜਾ ਉਹ ਰਹਿਣ ਨਹੀਂ ਦੇਵਾਂਗੇ। ਹਰ ਕੰਮ ਜਿਹੜਾ ਪਹਿਲ ਦੇ ਆਧਾਰ 'ਤੇ ਹੋਊਗਾ। ਸਰਕਾਰ ਆਮ ਆਦਮੀ ਪਾਰਟੀ ਦੀ ਹੈ ਅਤੇ ਵਿਧਾਇਕ ਵੀ ਜਿਹੜਾ ਸਾਡੇ MP Sanjeev Arora ਜੀ, ਉਹਨਾਂ ਨੂੰ ਹੀ ਲੋਕਾਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਬਣਾਉਣ, ਤਾਂ ਜੋ ਜਿਹੜੀਆਂ ਵੀ ਤੁਹਾਨੂੰ ਕੋਈ ਵੈਸਟ ਹਲਕੇ ਦੇ ਵਿੱਚ ਕੋਈ ਹੋਰ ਵੀ ਪ੍ਰੋਬਲਮ ਹੈ, ਇੱਥੋਂ ਤੱਕ ਲੁਧਿਆਣੇ ਦੀ ਵੀ ਕੋਈ ਪ੍ਰੋਬਲਮ ਹੋਵੇ, ਤਾਂ ਅਸੀਂ ਦੋਨੇ ਭਰਾ ਰਲ ਕੇ ਪੂਰੇ MLA ਸਾਹਿਬਾਨ ਸਾਰੇ ਭਰਾਵਾਂ ਨੂੰ ਨਾਲ ਲੈ ਕੇ, ਭੈਣਾਂ ਨੂੰ ਨਾਲ ਲੈ ਕੇ ਅਸੀਂ ਲੁਧਿਆਣੇ ਵਾਸੀਆਂ ਦੀ ਜਿਹੜੀ ਸੇਵਾ ਇਸੇ ਤਰ੍ਹਾਂ ਕਰਦੇ।
ਸਰ, ਉੱਥੇ ਬੀਜੇਪੀ ਵੀ ਬੜੇ
ਮੰਤਰੀ ਜੀ, ਇੱਕ ਨਗਰ ਨਿਗਮ ਦਾ ਅਧਿਕਾਰੀ ਕਰਪਟ ਹੋਇਆ ਹੈ, ਉਹਨਾਂ ਨੂੰ ਫੜਿਆ ਗਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਪਾਰਟੀ ਦੇ ਵਿੱਚ ਇੱਕ ਇਮਾਨਦਾਰ ਪਾਰਟੀ ਸਰਕਾਰ ਹੈ, ਜਿਹਦੇ ਵਿੱਚ ਕੋਈ ਵੀ ਹੋਵੇ ਜਿਹੜਾ ਕਰਪਟ ਹੋਵੇ ਉਹਨੂੰ ਫੜਿਆ ਜਾਂਦਾ, ਉਹ 'ਤੇ ਕਾਰਵਾਈ ਕੀਤੀ ਜਾਂਦੀ ਹੈ। ਪਿੱਛੇ ਤੁਸੀਂ ਦੇਖਿਆ ਕਿ ਮੇਰੇ ਖੁਦ ਦੇ ਡਿਪਾਰਟਮੈਂਟ 'ਚ, ਰੈਵਨਿਊ ਡਿਪਾਰਟਮੈਂਟ 'ਚ ਕਿੰਨਾ ਉਹਦੇ ਤਹਿਸੀਲਦਾਰ ਸਾਹਿਬਾਨਾਂ ਵੱਲੋਂ ਇੱਕ ਜਿਹੜਾ ਫੜਿਆ ਗਿਆ ਭ੍ਰਿ.ਸ.ਟਾ.ਚਾ.ਰ ਕਰਦਾ, ਉਹਦੇ ਖਿਲਾਫ ਦੇ ਵਿੱਚ ਉਹਨਾਂ ਨੇ ਜੇ ਮੰਗ ਉਠਾਈ ਸੀ, ਧਰਨੇ ਲਗਾਏ ਸੀ, ਉਹਨਾਂ ਨੂੰ 15 ਤੋਂ 16 ਨੂੰ ਸਸਪੈਂਡ ਕੀਤਾ ਗਿਆ। ਬਾਕੀਆਂ ਨੂੰ ਜਿਹੜਾ ਭ੍ਰਿ.ਸ.ਟਾ.ਚਾ.ਰ ਨੂੰ ਖਤਮ ਕਰਨ ਲਈ 200-200 ਕਿਲੋਮੀਟਰ ਦੂਰ ਭੇਜਿਆ ਗਿਆ। ਸੋ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ ਕਿ ਪੰਜਾਬ ਦੇ ਵਿੱਚੋਂ ਜਿਹੜਾ ਭ੍ਰਿ.ਸ.ਟਾ.ਚਾ.ਰ ਖਤਮ ਹੋਏਗਾ, ਜਿਹੜਾ ਭ੍ਰਿ.ਸ.ਟਾ.ਚਾ.ਰ ਕਰੇਗਾ ਉਹ ਬਖਸ਼ਿਆ ਨਹੀਂ ਜਾਏਗਾ।
ਕਿਉਂਕਿ ਸਰ ਵਿਪਕਸ਼ ਨਹੀਂ, ਵਿਪਕਸ਼ ਕਹਿ ਰਿਹਾ ਜਿਹਦੇ 'ਚ ਕੁਝ MLA ਦੇ ਨਾਂ ਵੀ ਆਣੇ ਨੇ ਔਰ ਕੁਝ ਅਧਿਕਾਰੀ ਹੋਰ ਫੜੇ ਜਾਣ।
ਦੇਖੋ, ਜਿਹੜਾ ਵੀ ਭ੍ਰਿ.ਸ.ਟਾ.ਚਾ.ਰ ਕਰੂਗਾ ਉਹਦੇ ਸਾਡੀ ਪਾਰਟੀ ਦਾ ਮੁੱਖ ਹੈ ਜੀ ਮੇਨ, ਜਦੋਂ ਸਰਕਾਰ ਅਸੀਂ ਬਣੀ, ਸਾਡੀ ਸਰਕਾਰ ਦਾ ਮੇਨ ਦੋ ਕੰਮ ਸੀ ਕਿ ਐਜੂਕੇਸ਼ਨ ਉੱਪਰ ਚੱਕਣਾ, ਸਿਹਤ ਸੇਵਾਵਾਂ ਨੂੰ ਉੱਚਾ ਚੱਕਣਾ ਅਤੇ ਭ੍ਰਿ.ਸ.ਟਾ.ਚਾ.ਰ ਦਾ ਖਾਤਮਾ। ਉਹਦੇ ਵਿੱਚ ਕੋਈ ਵੀ ਹੋਵੇ ਉਹ ਬਖਸ਼ਿਆ ਨਹੀਂ ਜਾਊਗਾ।